ਤਾਂ ਹੁਣ ਤੁਹਾਨੂੰ manual Photoshop, Excel, MS Word ਜਾਂ ਕਿਸੇ ਹੋਰ ਤਰ੍ਹਾਂ ਦੇ ਸੌਫਟਵੇਅਰਸ ਦੀ ਯੂਜ਼ਸ ਕਰਕੇ ਸਟੂਡੈਂਟਸ ਦੇ I card ਬਣਾਉਣ ਲਈ ਜ਼ਿਆਦਾ ਹਾਰਡ ਵਰਕ ਕਰਨਾ ਨਹੀਂ ਪਵੇਗਾ ਅਤੇ ਨਾ ਹੀ ਹੁਣ ਤੁਹਾਨੂੰ ਕਿਸੇ ਸ਼ੋਪ ਤੇ ਜਾ ਕੇ ਜਾਂ ਸਟੂਡੈਂਟਸ I card ਲਈ ਆਰਡਰ ਵਗੈਰਾ ਦੇਣ ਦੀ ਜ਼ਰੂਰਤ ਹੈ। ਹਾਂਜੀ ਟੀਚਰਸ ਐਂਡ ਪ੍ਰਿੰਸੀਪਲ ਸਾਹਿਬਾਨ, ਹੁਣ ਤੁਸੀਂ cspunjab.com ਦੀ ਵਰਤੋਂ ਕਰਦਿਆਂ ਹੋਇਆਂ ਹੀ ਕਲਾਸ ਵਾਈਜ਼ ਬਹੁਤ ਹੀ ਈਜ਼ੀ ਵੇ ਦੇ ਨਾਲ ਅਤੇ ਬਿਨਾਂ ਟਾਈਮ ਵੇਸਟ ਕੀਤੇ ਹੋਏ ਪੋਰਟਰੇਟ ਜਾਂ ਲੈਂਡਸਕੇਪ ਲੇਆਊਟ ਨਾਲ ਸਟੂਡੈਂਟਸ ਦੇ I card ਨੂੰ ਜਨਰੇਟ ਕਰ ਸਕਦੇ ਹੋ, ਜਿਸ ਦੇ ਡਿਜ਼ਾਈਨ ਦਾ ਖਰਚਾ ਬਿਲਕੁਲ ਹੀ ਫ੍ਰੀ ਹੋਵੇਗਾ। ਹਾਂ, ਤੁਸੀਂ ਆਪਣੇ ਬਜਟ ਅਨੁਸਾਰ ਆਈਡੀ ਕਾਰਡ ਹੋਲਡਰ ਆਪਣੇ ਅਕੋਰਡਿੰਗ ਖਰੀਦ ਸਕਦੇ ਹੋ। ਤਾਂ ਨਮਸਕਾਰ ਟੀਚਰ ਐਂਡ ਪ੍ਰਿੰਸੀਪਲ ਸਾਹਿਬਾਨ, ਇਸ ਵੀਡੀਓ ਰਾਹੀਂ ਅਸੀਂ ਸਟੂਡੈਂਟਸ ਦੇ ਆਈਡੀ ਕਾਰਡ ਨੂੰ ਕਿਸ ਤਰ੍ਹਾਂ cspunjab.com ਦੇ ਉੱਪਰ ਜਨਰੇਟ ਕਰਨਾ ਹੈ, ਉਸ ਬਾਰੇ ਸਟੈਪ ਬਾय ਸਟੈਪ ਸਿੱਖਾਂਗੇ। ਇਹਨਾਂ 5 ਸਟੈਪਸ ਦੀ ਵਰਤੋਂ ਕਰਦਿਆਂ ਹੋਇਆਂ ਹੀ ਤੁਸੀਂ 5 ਟੂ 10 ਮਿੰਟਸ ਦੇ ਅੰਦਰ ਹੀ ਆਪਣੇ ਸਟੂਡੈਂਟਸ ਦੇ ਆਈਡੀ ਕਾਰਡ ਨੂੰ ਜਨਰੇਟ ਕਰ ਸਕੋਗੇ। ਤਾਂ ਫਸਟ ਸਟੈਪ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਆਪਣੇ ਕਲਾਸ ਇੰਚਾਰਜ ਦੇ ਸਿਗਨੇਚਰਸ ਨੂੰ ਅਪਲੋਡ ਕਰਾਂਗੇ, ਤਾਂ ਜੋ ਸਾਡੇ ਸਟੂਡੈਂਟਸ ਦੇ ਆਈਡੀ ਕਾਰਡ ਦੇ ਉੱਪਰ ਉਹਨਾਂ ਦੇ ਸਿਗਨੇਚਰਸ ਆ ਜਾਣ। ਉਸ ਤੋਂ ਨੈਕਸਟ ਸਟੈਪ ਦੇ ਵਿੱਚ ਅਸੀਂ ਆਪਣੀਆਂ ਪੁਰਾਣੀਆਂ ਕਲਾਸਿਸ ਨੂੰ ਨੈਕਸਟ ਸੈਸ਼ਨ ਦੇ ਲਈ ਪ੍ਰਮੋਟ ਕਰਾਂਗੇ। ਤਾਂ ਨੈਕਸਟ ਸਟੈਪ ਦੇ ਵਿੱਚ ਜੋ ਅਸੀਂ ਕਲਾਸਿਸ ਨੂੰ ਪ੍ਰਮੋਟ ਕੀਤਾ ਹੈ, ਤੁਸੀਂ ਉਹਨਾਂ ਨੂੰ ਆਪਣੇ ਅਕੋਰਡਿੰਗ ਅਪਡੇਟ ਕਰ ਸਕਦੇ ਹੋ। ਤੇ ਫੋਰਥ ਸਟੈਪ ਦੇ ਵਿੱਚ ਅਸੀਂ ਉਹਨਾਂ ਸਟੂਡੈਂਟਸ ਦੀਆਂ ਫੋਟੋਜ਼ ਨੂੰ ਅਪਲੋਡ ਕਰਾਂਗੇ ਅਤੇ ਲਾਸਟ ਸਟੈਪ ਦੇ ਵਿੱਚ ਅਸੀਂ ਹੁਣ ਸਾਡੇ ਆਈਡੀ ਕਾਰਡ ਨੂੰ ਪੋਰਟਰੇਟ ਜਾਂ ਲੈਂਡਸਕੇਪ ਲੇਆਊਟ ਦੇ ਵਿੱਚ ਹੀ ਉਹਨਾਂ ਦੇ ਪ੍ਰਿੰਟ ਜਾਂ ਅਸੀਂ ਉਹਨਾਂ ਦੀ PDF ਜਾਂ JPG ਫਾਈਲਾਂ ਨੂੰ ਸੇਵ ਕਰਾਂਗੇ। ਤਾਂ ਟੀਚਰ ਸਾਹਿਬਾਨ, ਚੱਲਦੇ ਹਾਂ ਸਾਡੀ ਵੀਡੀਓ ਵੱਲ। ਤਾਂ ਫਸਟ ਜੋ ਸਾਡੇ ਕੋਲ ਸਟੈਪ ਹੈ, ਉਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕਲਾਸ ਇੰਚਾਰਜ ਦੇ ਸਿਗਨੇਚਰ ਨੂੰ ਅਪਲੋਡ ਕਰਾਂਗੇ। ਤਾਂ ਉਸ ਲਈ ਸਭ ਤੋਂ ਪਹਿਲਾਂ ਅਸੀਂ ਆਪਣੀ cspunjab.com ਨੂੰ ਓਪਨ ਕਰ ਲੈਂਦੇ ਹਾਂ। ਤਾਂ ਉਸ ਲਈ ਅਸੀਂ ਕੋਈ ਨਾ ਕੋਈ ਵੈਬ ਬਰਾਊਜ਼ਰ ਨੂੰ ਓਪਨ ਕਰਾਂਗੇ। ਤਾਂ ਇਸ ਦੇ ਵਿੱਚ ਮੈਂ cspunjab.com ਨੂੰ ਓਪਨ ਕਰ ਲੈਂਦਾ ਹਾਂ। ਟੀਚਰ ਸਾਹਿਬਾਨ, ਇਸ ਦਾ ਡੈਮੋ ਮੈਂ ਆਪਣੇ ਲੋਕਲ ਹੋਸਟ ਤੇ ਕਰਕੇ ਤੁਹਾਨੂੰ ਦਿਖਾ ਦਿੰਦਾ ਹਾਂ। ਸਭ ਤੋਂ ਪਹਿਲਾਂ ਅਸੀਂ ਆਪਣੇ ਸਕੂਲ ਨੂੰ ਲੌਗਇਨ ਕਰਾਂਗੇ। ਤਾਂ ਫਸਟ ਸਟੈਪ ਦੇ ਵਿੱਚ ਅਸੀਂ ਰਿਜ਼ਲਟ ਦੇ ਅੰਦਰ ਜਾ ਕੇ ਅਸੀਂ ਸਟਾਫ ਲਿਸਟ ਵਿੱਚ ਜਾ ਕੇ ਅਪਲੋਡ ਸਾਈਨ ਲਿੰਕ ਉੱਪਰ ਕਲਿੱਕ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਨੈਕਸਟ ਜੋ ਸਟੈਪ ਹੈ ਸਾਡੇ ਕੋਲ, ਜੋ ਸਾਡੇ ਕੋਲ ਸਾਈਨ ਹੋਣਗੇ, ਅਸੀਂ ਉਹਨਾਂ ਨੂੰ ਕ੍ਰੋਪ ਅਤੇ ਉਸ ਸਾਈਨ ਦੀ ਬੈਕਗ੍ਰਾਉਂਡ ਨੂੰ ਵੀ ਰਿਮੂਵ ਕਰਨਾ ਸਿੱਖਾਂਗੇ। ਅਤੇ ਥਰਡ ਜੋ ਸਟੈਪ ਹੈ ਸਾਡੇ ਕੋਲੇ, ਅਸੀਂ ਸਿੰਪਲ ਜੋ ਫੋਟੋ ਅਸੀਂ ਜਾਂ ਸਿਗਨੇਚਰਸ ਨੂੰ ਕ੍ਰੋਪ ਕੀਤਾ ਹੈ, ਸਿੰਪਲੀ ਉਸ ਨੂੰ ਅਟੈਚ ਕਰਕੇ ਅਪਲੋਡ ਕਰ ਲਵਾਂਗੇ। ਤਾਂ ਇਹਨਾਂ ਤਿੰਨਾਂ ਸਟੈਪ ਨੂੰ ਹੁਣ ਅਸੀਂ ਸਾਡੇ ਬਰਾਊਜ਼ਰ ਉੱਪਰ ਪ੍ਰੈਕਟੀਕਲ ਦੇ ਨਾਲ ਚੱਲਦੇ ਹਾਂ।
ਤਾਂ ਉਸ ਲਈ ਸਭ ਤੋਂ ਪਹਿਲਾਂ ਅਸੀਂ ਰਿਜ਼ਲਟ ਟੈਬ ਦੇ ਅੰਦਰ ਜਾ ਕੇ ਸਟਾਫ ਲਿਸਟ ਉੱਪਰ ਕਲਿੱਕ ਕਰਾਂਗੇ। ਜਿੰਨਾ ਸਟਾਫ ਜਾਂ ਕਲਾਸ ਇੰਚਾਰਜ ਦੇ ਸਿਗਨੇਚਰਸ ਨੂੰ ਤੁਸੀਂ ਅਪਲੋਡ ਕਰਨਾ ਚਾਹੁੰਦੇ ਹੋ, ਉਹਨਾਂ ਦੇ ਨਾਮ ਦੇ ਲਾਸਟ ਵਿੱਚ ਜਾ ਕੇ ਤੁਸੀਂ 3 ਡੋਟ ਉੱਪਰ ਕਲਿੱਕ ਕਰੋਗੇ ਅਤੇ ਲਾਸਟ ਜੋ ਆਪਸ਼ਨ ਸਾਡੇ ਕੋਲ ਨਜ਼ਰ ਆ ਰਹੀ ਹੈ, ਅਪਲੋਡ ਸਾਈਨ ਉੱਪਰ ਕਲਿੱਕ ਕਰੋਗੇ। ਤਾਂ ਟੀਚਰ ਸਾਹਿਬਾਨ, ਸਟਾਫ ਦੇ ਸਿਗਨੇਚਰਸ ਨੂੰ ਅਪਲੋਡ ਕਰਨ ਤੋਂ ਪਹਿਲਾਂ ਉਹਨਾਂ ਦੇ ਸਾਈਨ ਤੁਹਾਡੇ ਕੰਪਿਊਟਰ ਵਿੱਚ ਹੋਣੇ ਜ਼ਰੂਰੀ ਹਨ। ਤਾਂ ਟੀਚਰ ਸਾਹਿਬਾਨ, ਇਹਨਾਂ ਸਿਗਨੇਚਰਸ ਨੂੰ ਅਪਲੋਡ ਕਰਨ ਤੋਂ ਪਹਿਲਾਂ ਅੱਜ ਅਸੀਂ ਸਾਡੇ ਫੋਟੋ ਜਾਂ ਸਾਈਨ ਨੂੰ ਕਿਸ ਤਰ੍ਹਾਂ ਕ੍ਰੋਪ ਅਤੇ ਰੀਸਾਈਜ਼ ਕੀਤਾ ਜਾਂਦਾ ਹੈ, ਉਹਨਾਂ ਬਾਰੇ ਵੀ ਅਸੀਂ ਚਰਚਾ ਕਰ ਲੈਂਦੇ ਹਾਂ। ਫੋਟੋ ਨੂੰ ਕ੍ਰੋਪ ਜਾਂ ਰੀਸਾਈਜ਼ ਕਰਨ ਦੇ ਲਈ ਮੈਂ ਆਮ ਤੌਰ ਤੇ ਫੋਟੋਸਕੈਪ ਸੌਫਟਵੇਅਰ ਨੂੰ ਯੂਜ਼ ਕਰਦਾ ਹਾਂ। ਤਾਂ ਤੁਸੀਂ ਇਸ ਨੂੰ ਡਾਊਨਲੋਡ ਕਰਕੇ ਆਪਣੇ ਕੰਪਿਊਟਰ ਵਿੱਚ ਇੰਸਟਾਲ ਕਰ ਲੈਣਾ ਹੈ। ਤਾਂ ਇਸ ਦੇ ਵਿੱਚ ਐਡੀਟਰ ਵਿੱਚ ਜਾ ਕੇ ਤੁਸੀਂ ਜਿਸ ਫੋਟੋ ਨੂੰ ਕ੍ਰੋਪ ਜਾਂ ਰੀਸਾਈਜ਼ ਕਰਨਾ ਚਾਹੁੰਦੇ ਹੋ, ਉਸ ਫੋਟੋ ਨੂੰ ਤੁਸੀਂ ਸਿਲੈਕਟ ਕਰ ਲਓਗੇ। ਤਾਂ ਇਹ ਸਾਡੇ ਕੋਲੇ ਸਾਈਨ ਹਨ। ਤਾਂ ਅਸੀਂ ਕ੍ਰੋਪ ਵਿੱਚ ਜਾ ਕੇ ਇਸ ਨੂੰ ਸਿੰਪਲ ਆਪਣੇ ਅਕੋਰਡਿੰਗ ਕ੍ਰੋਪ ਕਰ ਲਵਾਂਗੇ। ਕ੍ਰੋਪ ਬਟਨ ਤੇ ਕਲਿੱਕ ਕਰਾਂਗੇ। ਤਾਂ ਉਸ ਤੋਂ ਬਾਅਦ ਜੋ ਨੈਕਸਟ ਸਟੈਪ ਹੈ, ਅਸੀਂ ਹੋਮ ਦੇ ਵਿੱਚ ਜਾ ਕੇ ਅਸੀਂ ਇਸ ਪਿਕਚਰ ਨੂੰ ਰੀਸਾਈਜ਼ ਕਰ ਲਵਾਂਗੇ। ਅਸੀਂ ਐਡਜਸਟ ਵਿਡਥ ਤੇ ਕਲਿੱਕ ਕਰਾਂਗੇ। ਤਾਂ ਅਸੀਂ ਇਸ ਵਿੱਚ 200 ਫਿਲ ਕਰਕੇ ਇਸ ਨੂੰ ਓਕੇ ਬਟਨ ਤੇ ਕਲਿੱਕ ਕਰਾਂਗੇ। ਤਾਂ ਇਸ ਤਰ੍ਹਾਂ ਅਸੀਂ ਵੇਖਾਂਗੇ ਕਿ ਸਾਡੀ ਫੋਟੋ ਜੋ ਹੈ ਉਹ ਕ੍ਰੋਪ ਅਤੇ ਰੀਸਾਈਜ਼ ਹੋ ਗਈ ਹੈ। ਉਸ ਤੋਂ ਨੈਕਸਟ ਸਟੈਪ ਦੇ ਵਿੱਚ ਅਸੀਂ ਸਿੰਪਲ ਇਸ ਫੋਟੋ ਨੂੰ ਸੇਵ ਕਰਾਂਗੇ। ਤਾਂ ਇਸ ਤਰ੍ਹਾਂ ਸਾਡੇ ਕੋਲ ਇਹ ਫੋਟੋ ਕ੍ਰੋਪ ਹੋ ਗਈ ਹੈ। ਇਸ ਨੂੰ ਅਸੀਂ ਮਿਨੀਮਾਈਜ਼ ਕਰ ਦਿੰਦੇ ਹਾਂ। ਤਾਂ ਚੱਲਦੇ ਹਾਂ ਨੈਕਸਟ ਸਟੈਪ ਵੱਲ। ਤਾਂ ਹੁਣ ਅਸੀਂ ਸਿੰਪਲ ਇਸ ਆਈਕਨ ਦੇ ਉੱਪਰ ਕਲਿੱਕ ਕਰਕੇ ਅਸੀਂ ਉਸ ਫੋਟੋ ਨੂੰ ਅਟੈਚ ਕਰ ਲਵਾਂਗੇ। ਤਾਂ ਇਸ ਤਰ੍ਹਾਂ ਸਾਡੇ ਸਟਾਫ ਦੇ ਜੋ ਸਿਗਨੇਚਰਸ ਹਨ, ਤਾਂ ਇਸ ਤਰ੍ਹਾਂ ਸਾਡੇ ਜੋ ਸਟਾਫ ਦੇ ਸਾਈਨ ਹਨ, ਉਹ ਇਸ ਆਈਕਨ ਉੱਪਰ ਨਜ਼ਰ ਆਉਣ ਲੱਗ ਜਾਣਗੇ। ਟੀਚਰ ਸਾਹਿਬਾਨ, ਇਸ ਤੋਂ ਇਲਾਵਾ ਤੁਸੀਂ ਇਹਨਾਂ ਸਾਈਨਸ ਦੀ ਬੈਕਗ੍ਰਾਉਂਡ ਨੂੰ ਵੀ ਰਿਮੂਵ ਕਰ ਸਕਦੇ ਹੋ। ਤਾਂ ਉਸ ਦਾ ਲਿੰਕ ਜੋ ਹੈ ਮੈਂ ਇਸ ਫੋਟੋ ਦੇ ਉੱਪਰ ਹੀ ਦੇ ਦਿੱਤਾ ਹੈ, ਰਿਮੂਵ ਇਮੇਜ ਬੈਕਗ੍ਰਾਉਂਡ। ਸਿੰਪਲੀ ਤੁਸੀਂ ਇਸ ਉੱਪਰ ਕਲਿੱਕ ਕਰੋਗੇ, ਅਪਲੋਡ ਇਮੇਜ ਬਟਨ ਉੱਪਰ ਕਲਿੱਕ ਕਰੋਗੇ। ਜਿਸ ਸਾਈਨ ਜਾਂ ਫੋਟੋ ਦੀ ਬੈਕਗ੍ਰਾਉਂਡ ਨੂੰ ਤੁਸੀਂ ਰਿਮੂਵ ਕਰਨਾ ਚਾਹੁੰਦੇ ਹੋ, ਸਿੰਪਲ ਉਸ ਨੂੰ ਸਿਲੈਕਟ ਕਰੋਗੇ। ਤਾਂ ਇਸ ਤਰ੍ਹਾਂ ਉਸ ਸਾਈਨ ਦੀ ਬੈਕਗ੍ਰਾਉਂਡ ਰਿਮੂਵ ਹੋ ਜਾਵੇਗੀ। ਤਾਂ ਸਿੰਪਲੀ ਤੁਸੀਂ ਡਾਊਨਲੋਡ ਬਟਨ ਤੇ ਕਲਿੱਕ ਕਰਕੇ ਉਸ ਸਾਈਨ ਨੂੰ ਡਾਊਨਲੋਡ ਕਰ ਲਵੋਗੇ। ਤਾਂ ਚੱਲਦੇ ਹਾਂ ਅਸੀਂ ਆਪਣੇ ਪਿਛਲੇ ਟੈਬ ਦੇ ਅੰਦਰ। ਤਾਂ ਅਸੀਂ ਫਿਰ ਇਸ ਆਈਕਨ ਤੇ ਕਲਿੱਕ ਕਰਕੇ ਜੋ ਅਸੀਂ ਬੈਕਗ੍ਰਾਉਂਡ ਰਿਮੂਵ ਕੀਤੀ ਸੀ, ਉਸ ਆਈਕਨ ਜਾਂ ਸਾਈਨ ਨੂੰ ਅਸੀਂ ਸਿਲੈਕਟ ਕਰਾਂਗੇ। ਤਾਂ ਇਸ ਤਰ੍ਹਾਂ ਅਸੀਂ ਵੇਖਾਂਗੇ ਕਿ ਸਾਡੇ ਜੋ ਸਾਈਨ ਸੀ, ਉਸ ਫੋਟੋ ਦੀ ਬੈਕਗ੍ਰਾਉਂਡ ਰਿਮੂਵ ਹੋ ਚੁੱਕੀ ਹੈ। ਤੇ ਨੈਕਸਟ ਸਟੈਪ ਜੋ ਸਾਡੇ ਕੋਲੇ ਹੈ, ਹੁਣ ਅਸੀਂ ਸਿੰਪਲ ਅਪਲੋਡ Signature ਦੇ ਉੱਪਰ ਕਲਿੱਕ ਕਰਕੇ ਅਸੀਂ ਉਸ ਸਟਾਫ ਜਾਂ ਕਲਾਸ ਇੰਚਾਰਜ ਦੇ ਸਾਈਨ ਨੂੰ ਅਪਲੋਡ ਕਰ ਦਵਾਂਗੇ। ਤਾਂ ਇਸ ਤਰ੍ਹਾਂ ਜੋ ਸਾਡਾ ਫਸਟ ਸਟੈਪ ਸੀ, ਉਹ ਸਾਡਾ ਕੰਪਲੀਟ ਹੋ ਚੁੱਕਿਆ ਹੈ।
ਤਾਂ ਫਸਟ ਸਟੈਪ ਦੇ ਵਿੱਚ ਅਸੀਂ ਸਿੰਪਲ ਸਾਡੇ ਕਲਾਸ ਇੰਚਾਰਜ ਦੇ ਸਿਗਨੇਚਰਸ ਨੂੰ ਅਸੀਂ ਕ੍ਰੋਪ ਕੀਤਾ ਅਤੇ ਉਹਨਾਂ ਦੇ ਸਿਗਨੇਚਰਸ ਦੀ ਬੈਕਗ੍ਰਾਉਂਡ ਨੂੰ ਰਿਮੂਵ ਕੀਤਾ ਅਤੇ ਲਾਸਟ ਵਿੱਚ ਜਾ ਕੇ ਅਸੀਂ ਫਿਰ ਉਹਨਾਂ ਦੇ ਸਿਗਨੇਚਰਸ ਨੂੰ ਆਪਣੀ ਵੈਬਸਾਈਟ ਦੇ ਉੱਪਰ ਅਪਲੋਡ ਕਰ ਲਿਆ ਹੈ। ਤਾਂ ਇਸ ਤਰ੍ਹਾਂ ਸਾਡਾ ਇਹ ਫਸਟ ਸਟੈਪ ਜੋ ਹੈ ਉਹ ਓਵਰ ਹੋ ਚੁੱਕਿਆ ਹੈ। ਤਾਂ ਚੱਲਦੇ ਹਾਂ ਹੁਣ ਅਸੀਂ ਸਾਡੇ ਨੈਕਸਟ ਸਟੈਪ ਵੱਲ। ਤਾਂ ਜੋ ਨੈਕਸਟ ਸਟੈਪ ਹੈ ਸਾਡੇ ਕੋਲੇ ਹੈ Promote students to next class section and edit। ਤਾਂ ਇਸ ਵਿੱਚ ਅਸੀਂ ਕੀ ਕਰਾਂਗੇ? ਇਸ ਵਿੱਚ ਅਸੀਂ ਆਪਣੀ ਕਲਾਸਿਸ ਦੇ ਅੰਦਰ ਜਾਵਾਂਗੇ ਤਾਂ ਉਹਨਾਂ ਨੂੰ ਅਸੀਂ ਪ੍ਰਮੋਟ ਕਰਾਂਗੇ। ਤਾਂ ਉਸ ਲਈ ਅਸੀਂ ਸਟੂਡੈਂਟਸ ਮੀਨੂ ਦੇ ਅੰਦਰ ਜਾ ਕੇ ਫਸਟ ਜੋ ਸਾਡੇ ਕੋਲੇ ਲਿੰਕ ਹੈ ਪ੍ਰਮੋਟ ਰਿਟੇਨ ਕਲਾਸ ਸਟੂਡੈਂਟਸ ਦੇ ਉੱਪਰ ਕਲਿੱਕ ਕਰਾਂਗੇ। ਤਾਂ ਇਹ ਸਾਡੇ ਕੋਲੇ ਪਿਛਲੇ ਸੈਸ਼ਨ ਦਾ ਸਾਰਾ ਡਾਟਾ ਨਜ਼ਰ ਆਉਣ ਲੱਗ ਜਾਵੇਗਾ। ਹੇਠ ਲਿਖੀਆਂ ਕਲਾਸ ਪਿਛਲੇ ਸੈਸ਼ਨ 2023-24 ਦੀਆਂ ਹਨ। ਪ੍ਰਮੋਟ ਔਰ ਰਿਟੇਨ ਕਰਨ ਤੋਂ ਬਾਅਦ ਇਹ ਕਲਾਸ ਸੈਸ਼ਨ 2024-25 ਵਿੱਚ ਸੈੱਟ ਹੋ ਜਾਣਗੀਆਂ। ਮੀਨਸ ਕਿ ਤੁਹਾਡੇ ਕੋਲ 23-24 ਦਾ ਜੋ ਡਾਟਾ ਹੈ ਉਹ 24-25 ਦੇ ਵਿੱਚ ਅਪਡੇਟ ਹੋ ਜਾਵੇਗਾ। ਉਸ ਤੋਂ ਬਾਅਦ ਇਹਨਾਂ ਕਲਾਸਿਸ ਦੀ ਵਰਤੋਂ ਹੀ final result, support, student quiz ਆਦਿ ਲਈ ਤੁਸੀਂ ਈਜ਼ੀਲੀ ਯੂਜ਼ ਕਰ ਸਕੋਗੇ। ਤਾਂ ਉਸ ਦੇ ਲਈ ਅਸੀਂ ਸਾਡੀ 6th ਜੋ ਕਲਾਸ ਹੈ ਉਸ ਨੂੰ ਪ੍ਰਮੋਟ ਕਰ ਲੈਂਦੇ ਹਾਂ। ਅਸੀਂ ਐਕਸ਼ਨ ਟਾਈਪ ਲਿੰਕ ਉੱਪਰ ਕਲਿੱਕ ਕਰਾਂਗੇ ਤਾਂ ਸਾਡੇ ਕੋਲੇ ਦੋ ਲਿੰਕ ਨਜ਼ਰ ਆ ਰਹੇ ਹਨ। ਜੇਕਰ ਤੁਸੀਂ ਇਸ ਕਲਾਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪ੍ਰਮੋਟ ਲਿੰਕ ਉੱਪਰ ਕਲਿੱਕ ਕਰ ਦੋਗੇ। ਜੇਕਰ ਤੁਸੀਂ ਇਸ ਕਲਾਸ ਦੇ ਕੋਈ ਸਟੂਡੈਂਟ ਜੋ ਕੋਈ ਫੇਲ ਹੋ ਗਿਆ ਹੈ ਜਾਂ ਕਿਸੇ ਨਾ ਕਿਸੇ ਕਾਰਨ ਉਸੇ ਕਲਾਸ ਵਿੱਚ ਰਹਿ ਗਿਆ ਹੈ, ਤਾਂ ਤੁਸੀਂ ਰਿਟੇਨ ਲਿੰਕ ਉੱਪਰ ਕਲਿੱਕ ਕਰਕੇ ਵੀ ਉਸ ਨੂੰ ਰਿਟੇਨ ਉਸੇ ਕਲਾਸ ਵਿੱਚ ਹੀ ਸੈੱਟ ਕਰ ਸਕਦੇ ਹੋ। ਤਾਂ ਇਸ ਕਲਾਸ ਨੂੰ ਅਸੀਂ ਸਭ ਤੋਂ ਪਹਿਲਾਂ ਪ੍ਰਮੋਟ ਕਰਾਂਗੇ। ਤਾਂ ਇਸ ਤਰ੍ਹਾਂ ਤੁਹਾਡੇ ਕੋਲੇ ਪਿਛਲੇ ਸੈਸ਼ਨ ਦੀ ਜੋ ਕਲਾਸ ਹੈ, 23-24 ਦੀ ਕਲਾਸ ਹੈ, ਉਹ ਨਜ਼ਰ ਆਉਣ ਲੱਗ ਜਾਵੇਗੀ। ਸਿੰਪਲੀ ਤੁਸੀਂ ਵਨ ਬਾਏ ਵਨ ਕਰਕੇ ਵੀ ਇਸ ਨੂੰ ਪ੍ਰਮੋਟ ਕਰ ਸਕਦੇ ਹੋ ਜਾਂ ਤੁਸੀਂ ਆਲ ਚੈੱਕ ਬਾਕਸ ਨੂੰ ਔਨ ਕਰਕੇ ਵੀ ਸਾਰੇ ਸਟੂਡੈਂਟਸ ਨੂੰ ਇੱਕੋ ਵਾਰ ਵਿੱਚ ਵੀ ਪ੍ਰਮੋਟ ਕਰ ਸਕਦੇ ਹੋ। ਇਹ ਬਾਈ ਡਿਫਾਲਟ ਸਾਡੇ ਕੋਲੇ 7th class ਵਿੱਚ ਜਾਵੇਗੀ। ਸੈਕਸ਼ਨ ਤੁਸੀਂ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਇਹੀ ਕਲਾਸ ਪਲੱਸ 1 ਜਾਂ ਪਲੱਸ 2 ਹੁੰਦੀ ਤਾਂ ਤੁਸੀਂ ਉਹਨਾਂ ਦੇ ਸਟਰੀਮਸ ਨੂੰ ਵੀ ਚੇਂਜ ਕਰ ਸਕਦੇ ਹੋ। ਤਾਂ ਸਿੰਪਲੀ ਅਸੀਂ ਸਾਡੇ ਪ੍ਰਮੋਟ ਬਟਨ ਉੱਪਰ ਕਲਿੱਕ ਕਰਕੇ ਅਸੀਂ ਇਸ ਕਲਾਸ ਨੂੰ 7th ਦੇ ਵਿੱਚ ਪ੍ਰਮੋਟ ਕਰ ਦੇਵਾਂਗੇ। ਤਾਂ ਟੀਚਰ ਸਾਹਿਬਾਨ, ਅਸੀਂ ਵੇਖਾਂਗੇ ਕਿ ਸਾਡੀ ਜੋ 6ਵੀਂ ਕਲਾਸ ਸੀ, ਹੁਣ ਉਹ 7th class ਵਿੱਚ ਪ੍ਰਮੋਟ ਹੋ ਚੁੱਕੀ ਹੈ। ਬੈਕ ਬਟਨ ਤੇ ਕਲਿੱਕ ਕਰਾਂਗੇ ਤਾਂ ਅਸੀਂ ਵੇਖਾਂਗੇ ਕਿ ਹੁਣ ਉਹ ਸਾਰੇ ਸਟੂਡੈਂਟ ਜੋ ਸੀ 23-24 ਦੇ ਸੀ, ਹੁਣ ਉਹ 24-25 ਦੇ ਵਿੱਚ ਕਨਵਰਟ ਹੋ ਚੁੱਕੇ ਹਨ। ਤਾਂ ਇਸ ਤਰ੍ਹਾਂ ਅਸੀਂ ਆਪਣੇ ਕਿਸੇ ਕਲਾਸ ਨੂੰ ਨੈਕਸਟ ਸੈਸ਼ਨ ਜਾਂ ਨੈਕਸਟ ਕਲਾਸ ਲਈ ਪ੍ਰਮੋਟ ਕਰ ਸਕਦੇ ਹਾਂ।
ਪ੍ਰਮੋਟ ਕੀਤੀਆਂ ਕਲਾਸਿਸ ਨੂੰ ਵੇਖਣ ਲਈ ਤੁਸੀਂ ਸਟੂਡੈਂਟਸ ਮੀਨੂ ਦੇ ਅੰਦਰ ਜਾ ਕੇ ਤੁਸੀਂ ਜਾਂ ਤਾਂ ਸਟੂਡੈਂਟਸ ਡੈਸ਼ਬੋਰਡ ਉੱਪਰ ਕਲਿੱਕ ਕਰ ਸਕਦੇ ਹੋ, ਜਾਂ ਤੁਸੀਂ ਇਸ ਤੋਂ ਇਲਾਵਾ ਨੀਚੇ ਵਾਲੇ ਜੋ ਲਿੰਕ ਹੈ view, edit, upload, delete, print link ਉੱਪਰ ਵੀ ਕਲਿੱਕ ਕਰਕੇ ਤੁਸੀਂ ਪ੍ਰਮੋਟ ਕੀਤੀਆਂ ਕਲਾਸਿਸ ਨੂੰ ਜਾਂ ਕਰੰਟ ਸੈਸ਼ਨ ਦੀਆਂ ਕਲਾਸਿਸ ਨੂੰ ਵੇਖ ਸਕਦੇ ਹੋ। ਤਾਂ ਸਿੰਪਲੀ ਅਸੀਂ ਸਾਡੇ ਸਟੂਡੈਂਟਸ ਡੈਸ਼ਬੋਰਡ ਉੱਪਰ ਕਲਿੱਕ ਕਰ ਦਿੰਦੇ ਹਾਂ। ਤਾਂ ਟੀਚਰ ਸਾਹਿਬਾਨ, ਅਸੀਂ ਵੇਖ ਸਕਦੇ ਹਾਂ ਜੋ ਕਲਾਸ ਅਸੀਂ ਪ੍ਰਮੋਟ ਕੀਤੀ ਸੀ ਉਹ ਸਾਡੇ ਕੋਲੇ ਸਾਹਮਣੇ ਨਜ਼ਰ ਆ ਰਹੀ ਹੈ। ਸਿੰਪਲ ਅਸੀਂ ਐਡਿਟ ਲਿੰਕ ਉੱਪਰ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਸਾਡੇ ਕੋਲੇ ਉਹ ਕਲਾਸ ਓਪਨ ਹੋ ਜਾਵੇਗੀ। ਤਾਂ ਇਸ ਦੇ ਅੰਦਰ ਸਾਡੇ ਕੋਲੇ ਸਾਰੇ ਸਟੂਡੈਂਟਸ ਨਜ਼ਰ ਆ ਰਹੇ ਹਨ। ਫੋਰ ਐਗਜ਼ਾਮਪਲ, ਅਸੀਂ ਜੋ ਫਸਟ ਸਾਡੇ ਕੋਲੇ ਸਟੂਡੈਂਟ ਹੈ ਉਸ ਨੂੰ ਅਸੀਂ ਅਪਡੇਟ ਕਰਦੇ ਹਾਂ। ਅਪਡੇਟ ਕਰਨ ਦੇ ਲਈ ਅਸੀਂ ਇਸ ਦੇ ਲਾਸਟ ਵਿੱਚ ਜਾ ਕੇ ਐਡਿਟ ਕੋਲਮ ਦੇ ਨੀਚੇ ਜਾ ਕੇ ਅਸੀਂ 3 ਡੋਟ ਉੱਪਰ ਕਲਿੱਕ ਕਰਾਂਗੇ। ਸਿੰਪਲ ਅਸੀਂ ਐਡਿਟ ਸਟੂਡੈਂਟ ਲਿੰਕ ਉੱਪਰ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਸਾਡੇ ਕੋਲੇ ਉਹ ਸਟੂਡੈਂਟ ਸਾਡੇ ਸਾਹਮਣੇ ਨਜ਼ਰ ਆਉਣ ਲੱਗ ਜਾਵੇਗਾ। ਤਾਂ ਤੁਸੀਂ ਆਪਣੀ ਜ਼ਰੂਰਤ ਅਨੁਸਾਰ ਇਸ ਵਿੱਚ ਡਾਟੇ ਨੂੰ ਅਪਡੇਟ ਕਰ ਸਕਦੇ ਹੋ। ਤਾਂ ਸਿੰਪਲੀ ਤੁਸੀਂ ਸੇਵ ਚੇਂਜਸ ਬਟਨ ਉੱਪਰ ਕਲਿੱਕ ਕਰਕੇ ਇਸ ਨੂੰ ਸੇਵ ਕਰ ਲਵੋਗੇ। ਇੱਥੇ ਮੈਂ ਆਪਣੇ ਟੀਚਰਸ ਅਤੇ ਪ੍ਰਿੰਸੀਪਲ ਸਾਹਿਬਾਨ ਨੂੰ ਇਹ ਧਿਆਨ ਦਿਵਾਉਣਾ ਚਾਹੁੰਦਾ ਹਾਂ, ਜੋ ਰਿਕਾਰਡ ਤੁਸੀਂ ID card ਲਈ ਅਪਡੇਟ ਕਰੋਗੇ ਉਹੀ ਸੇਮ ਰਿਕਾਰਡ ਦੀ ਵਰਤੋਂ ਤੁਸੀਂ ਆਪਣੇ ਫਾਈਨਲ ਮਾਰਚ ਐਗਜ਼ਾਮ ਲਈ ਬਿਨਾਂ ਕਿਸੇ ਅਪਡੇਸ਼ਨ ਦੇ ਕਰ ਸਕੋਗੇ। ਇਸ ਲਈ ਇੱਕ ਵਾਰ ਅਪਡੇਟ ਕੀਤਾ ਰਿਕਾਰਡ ਫਾਈਨਲ ਐਗਜ਼ਾਮ ਲਈ ਵਿਦ ਸਟੂਡੈਂਟ ਫੋਟੋ ਨਾਲ ਵਰਤਣਯੋਗ ਹੋਵੇਗਾ। ਤਾਂ ਨੈਕਸਟ ਸਟੈਪ ਦੇ ਵਿੱਚ ਅਸੀਂ ਅਪਲੋਡ ਸਟੂਡੈਂਟ ਫੋਟੋ ਨੂੰ ਕਰਨਾ ਸਿੱਖਾਂਗੇ। ਤਾਂ ਉਸ ਲਈ ਅਸੀਂ ਚੱਲਦੇ ਹਾਂ ਸਾਡੇ ਅਪਡੇਟ ਆਪਸ਼ਨ ਵੱਲ। ਤਾਂ ਟੀਚਰ ਸਾਹਿਬਾਨ, ਸਟੂਡੈਂਟ ਦੀ ਫੋਟੋ ਨੂੰ ਅਪਲੋਡ ਕਰਨ ਦੇ ਲਈ ਅਸੀਂ ਉਸੇ ਤਰ੍ਹਾਂ ਐਡਿਟ ਕੋਲਮ ਦੇ ਨੀਚੇ 3 ਡੋਟ ਉੱਪਰ ਕਲਿੱਕ ਕਰਾਂਗੇ। ਤਾਂ ਉਸ ਦੇ ਥਰਡ ਜੋ ਸਾਡੇ ਕੋਲੇ ਲਿੰਕ ਹੋਵੇਗਾ ਅਪਲੋਡ ਫੋਟੋ ਦੇ ਉੱਪਰ ਕਲਿੱਕ ਕਰਾਂਗੇ। ਟੀਚਰ ਸਾਹਿਬਾਨ, ਜਿਸ ਤਰ੍ਹਾਂ ਅਸੀਂ ਸਾਡੇ ਸਟਾਫ ਦੇ ਸਾਈਨ ਦੀ ਫੋਟੋ ਨੂੰ ਕ੍ਰੋਪ ਅਤੇ ਰੀਸਾਈਜ਼ ਕੀਤਾ ਸੀ, ਸੇਮ ਹੁਣ ਅਸੀਂ ਉਸੇ ਤਰ੍ਹਾਂ ਸਾਡੇ ਸਟੂਡੈਂਟਸ ਦੀ ਫੋਟੋ ਨੂੰ ਕ੍ਰੋਪ ਅਤੇ ਰੀਸਾਈਜ਼ ਕਰਨਾ ਸਿੱਖਾਂਗੇ। ਤਾਂ ਉਸ ਲਈ ਅਸੀਂ ਚੱਲਦੇ ਹਾਂ ਸਾਡੇ ਫੋਟੋ ਸਕੈਪ ਵੱਲ। ਫੋਟੋ ਸਕੈਪ ਦੇ ਅੰਦਰ ਜਾ ਕੇ ਹੁਣ ਅਸੀਂ ਸਾਡੇ ਸਟੂਡੈਂਟ ਦੀ ਫੋਟੋ ਨੂੰ ਸਿਲੈਕਟ ਕਰ ਲਾਂਗੇ। ਤਾਂ ਹੁਣ ਅਸੀਂ ਇਸ ਫੋਟੋ ਨੂੰ ਰੀਸਾਈਜ਼ ਕਰਾਂਗੇ। ਸੇਮ ਅਸੀਂ ਉਸੇ ਤਰ੍ਹਾਂ ਸਭ ਤੋਂ ਪਹਿਲਾਂ ਅਸੀਂ ਇਸ ਫੋਟੋ ਨੂੰ ਰੀਸਾਈਜ਼ ਹੀ ਕਰ ਲੈਂਦੇ ਹਾਂ। ਅਸੀਂ ਐਡਜਸਟ ਵਿੱਚ, ਤਾਂ ਇਸ ਵਿੱਚ ਜਾ ਕੇ ਅਸੀਂ 250 ਨੂੰ ਐਂਟਰ ਕਰਕੇ ਓਕੇ ਬਟਨ ਤੇ ਕਲਿੱਕ ਕਰਾਂਗੇ। ਤਾਂ ਉਸ ਤੋਂ ਬਾਅਦ ਸਿੰਪਲੀ ਤੁਸੀਂ ਇਸ ਫੋਟੋ ਕ੍ਰੋਪ ਕਰ ਲਵੋਗੇ। ਤਾਂ ਇਸ ਤਰ੍ਹਾਂ ਅਸੀਂ ਫੋਟੋ ਨੂੰ ਕ੍ਰੋਪ ਕਰ ਲੈਂਦੇ ਹਾਂ। ਉਸ ਤੋਂ ਬਾਅਦ ਤੁਸੀਂ ਸਿੰਪਲ ਇਸ ਫੋਟੋ ਸੇਵ ਕਰ ਲਵੋਗੇ। ਤਾਂ ਇਸ ਤਰ੍ਹਾਂ ਅਸੀਂ ਆਪਣੇ ਸਟੂਡੈਂਟ ਦੀ ਫੋਟੋ ਨੂੰ ਵੀ ਕ੍ਰੋਪ ਅਤੇ ਰੀਸਾਈਜ਼ ਕਰ ਸਕਦੇ ਹਾਂ। ਤਾਂ ਹੁਣ ਸਿੰਪਲ ਅਸੀਂ ਇਸੇ ਫੋਟੋ ਨੂੰ ਸਾਡੇ ਸਟੂਡੈਂਟ ਦੀ ਆਈਡੀ ਉੱਪਰ ਅਪਲੋਡ ਕਰ, ਸਿੰਪਲ ਅਸੀਂ ਇਸ ਆਈਕਨ ਉੱਪਰ ਕਲਿੱਕ ਕਰਾਂਗੇ। ਸੇਮ ਅਸੀਂ ਉਸੇ ਤਰ੍ਹਾਂ ਇਸ ਫੋਟੋ ਨੂੰ ਸਿਲੈਕਟ ਕਰਾਂਗੇ ਅਤੇ ਫਿਰ ਅਸੀਂ ਅਪਲੋਡ ਫੋਟੋ ਦੇ ਉੱਪਰ ਕਲਿੱਕ ਕਰ ਦੇਵਾਂਗੇ। ਇਹ ਸਟੂਡੈਂਟ ਦੀ ਫੋਟੋ ਅਪਲੋਡ ਹੋ ਜਾਵੇਗੀ।
ਤਾਂ ਟੀਚਰ ਸਾਹਿਬਾਨ, ਫੋਰਥ ਸਟੈਪ ਦੇ ਵਿੱਚ ਅਸੀਂ ਬੜੇ ਹੀ ਈਜ਼ੀ ਵੇ ਦੇ ਨਾਲ ਅਸੀਂ ਸਾਡੇ ਸਟੂਡੈਂਟ ਦੀ ਫੋਟੋ ਨੂੰ ਕ੍ਰੋਪ ਅਤੇ ਰੀਸਾਈਜ਼ ਕਰਕੇ ਅਸੀਂ ਉਸ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਅਸੀਂ ਉਸ ਨੂੰ ਅਪਲੋਡ ਕੀਤਾ। ਅਤੇ ਹੁਣ ਲਾਸਟ ਸਟੈਪ ਦੇ ਵਿੱਚ ਅਸੀਂ ID card ਨੂੰ ਆਪਣੀ ਚੁਆਇਸ ਅਨੁਸਾਰ ਪੋਰਟਰੇਟ ਜਾਂ ਲੈਂਡਸਕੇਪ ਲੇਆਊਟ ਵਾਈਜ਼ ਪ੍ਰਿੰਟ ਕਰਾਂਗੇ। ਤਾਂ ਇਹ ਸਾਡੇ ਕੋਲ ਲਾਸਟ ਸਟੈਪ ਹੈ। ਇਸ ਦੇ ਵਿੱਚ ਹੁਣ ਸਾਡੇ ID card ready ਹੋ ਚੁੱਕੇ ਹਨ। ਤਾਂ ਸਿੰਪਲ ਅਸੀਂ ਉਸ ਨੂੰ ਆਪਣੇ ਅਕੋਰਡਿੰਗ, ਆਪਣੀ ਚੁਆਇਸ, ਆਪਣੀ ਲੇਆਊਟ ਦੇ ਅਨੁਸਾਰ ਅਸੀਂ ਉਸ ਨੂੰ ਪ੍ਰਿੰਟ ਕਰ ਸਕਦੇ ਹਾਂ। ਚੱਲਦੇ ਹਾਂ ਸਾਡੇ ਲਾਸਟ ਸਟੈਪ ਵੱਲ। ਐਡਿਟ ਕੋਲਮ ਤੋਂ ਨੈਕਸਟ ਸਾਡੇ ਕੋਲ ਕੋਲਮ ID card column ਹੈ। ਉਸ ਦੇ ਨੀਚੇ ਜੇਕਰ ਅਸੀਂ ਵੇਖਾਂਗੇ, ਸਾਡੇ ਕੋਲੇ ਪੋਰਟਰੇਟ ਐਂਡ ਲੈਂਡਸਕੇਪ ਦੋ ਆਈਕਨ, ਦੋ ਲਿੰਕ ਨਜ਼ਰ ਆ ਰਹੇ ਹਨ। ਤਾਂ ਤੁਸੀਂ ਆਪਣੇ ਅਕੋਰਡਿੰਗ, ਆਪਣੀ ਚੁਆਇਸ ਦੇ ਅਨੁਸਾਰ ਤੁਸੀਂ ਆਪਣੇ ਸਟੂਡੈਂਟਸ ਦੇ ID card ਨੂੰ ਪ੍ਰਿੰਟ ਕਰ ਸਕਦੇ ਹੋ। ਸਿੰਪਲ ਅਸੀਂ ਸਾਡੇ ਪੋਰਟਰੇਟ ਲਿੰਕ ਉੱਪਰ ਕਲਿੱਕ ਕਰਦੇ ਹਾਂ, ਤਾਂ ਇਸ ਤਰ੍ਹਾਂ ਸਾਡੇ ਕੋਲ ਇੱਕ ਮੈਸੇਜ ਆ ਰਿਹਾ ਹੈ, ਕਲਾਸ ਟੋਟਲ। ਤਾਂ ਕਿਸ ਤਰ੍ਹਾਂ ਤੁਸੀਂ ਇਸ ਨੂੰ ਪ੍ਰਿੰਟ ਜਾਂ ਸੇਵ ਕਰਨਾ ਹੈ। ਤਾਂ ਟੀਚਰ ਸਾਹਿਬਾਨ, ਅਸੀਂ ਵੇਖ ਸਕਦੇ ਹਾਂ ਜੋ ਡਾਟਾ, ਜੋ ਕਲਾਸ ਅਸੀਂ ਪ੍ਰਮੋਟ ਕੀਤੀ ਸੀ, ਜੋ ਸਟੂਡੈਂਟ ਦਾ ਡਾਟਾ ਅਸੀਂ ਅਪਡੇਟ ਕਰਕੇ, ਜਿਸ ਸਟੂਡੈਂਟ ਦੀ ਅਸੀਂ ਫੋਟੋ ਨੂੰ ਕ੍ਰੋਪ ਰੀਸਾਈਜ਼ ਕਰਕੇ ਅਪਲੋਡ ਕੀਤਾ ਸੀ, ਉਸ ਸਟੂਡੈਂਟ ਦਾ ਡਾਟਾ ਸਾਡੇ ਸਾਹਮਣੇ ਨਜ਼ਰ ਆ ਰਿਹਾ ਹੈ। ਸਭ ਤੋਂ ਪਹਿਲਾਂ ਇਸ ਦੇ ਵਿੱਚ ਸਾਡੇ ਕੋਲੇ ਸਕੂਲ ਦਾ ਨੇਮ ਹੈ। ਉਸ ਤੋਂ ਬਾਅਦ ਸਾਡੇ ਕੋਲੇ ਸਟੂਡੈਂਟ ਦੀ ਫੋਟੋ ਹੈ, ਉਸ ਦਾ ਨੇਮ ਹੈ, class, section, session, father name, ਉਸ ਸਟੂਡੈਂਟ ਦੀ ਈ Punjab ID ਹੈ। ਈ Punjab ID ਤੋਂ ਨੀਚੇ ਸਾਡੇ ਕੋਲੇ ਵੈਲਿਡ ਅਪ ਟੂ ਡੇਟ ਹੈ, ਕਲਾਸ ਇੰਚਾਰਜ ਦੇ ਨੇਮ ਹੈ ਅਤੇ ਉਹਨਾਂ ਦਾ ਮੋਬਾਈਲ ਨੰਬਰ ਹੈ। ਟੀਚਰ ਅਤੇ ਪ੍ਰਿੰਸੀਪਲ ਸਾਹਿਬਾਨ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਟਾਫ ਜੋ ਕਲਾਸ ਇੰਚਾਰਜ ਹੈ ਉਹਨਾਂ ਦਾ ਮੋਬਾਈਲ ਨੰਬਰ ਇਸ ਜਗ੍ਹਾ ਤੇ ਨਜ਼ਰ ਨਾ ਆਵੇ ਜਾਂ ਸ਼ੋ ਨਾ ਹੋਵੇ, ਤਾਂ ਉਸ ਲਈ ਤੁਸੀਂ ਸਟਾਫ ਲਿਸਟ ਦੇ ਅੰਦਰ ਜਾ ਕੇ ਤੁਸੀਂ ਜਿੰਨਾ ਕਲਾਸ ਇੰਚਾਰਜ ਦੇ ਮੋਬਾਈਲ ਨੰਬਰ ਨੂੰ ਸ਼ੋ ਕਰਨਾ ਨਹੀਂ ਚਾਹੁੰਦੇ, ਹਾਈਡ ਕਰਨਾ ਚਾਹੁੰਦੇ ਹੋ, ਤਾਂ ਉਹਨਾਂ ਲਈ ਸਿੰਪਲ ਤੁਸੀਂ ਸਟਾਫ ਨੂੰ ਅਪਡੇਟ ਕਰਦੇ ਸਮੇਂ ਤੁਸੀਂ ਸਿੰਪਲ ਨੀਚੇ ਆ ਕੇ show mobile number yes or no, ਇਸ ਜਗ੍ਹਾ ਤੇ ਆ ਕੇ ਤੁਸੀਂ ਨੋ ਚੂਜ਼ ਕਰੋਗੇ ਅਤੇ ਸਿੰਪਲ ਇਸ ਨੂੰ ਅਪਡੇਟ ਕਰ ਦੋਗੇ। ਅਪਡੇਟ ਕਰਨ ਤੋਂ ਬਾਅਦ ਹੁਣ ਉਹਨਾਂ ਕਲਾਸ ਇੰਚਾਰਜ ਦਾ ਨੰਬਰ ਇਸ ਜਗ੍ਹਾ ਤੇ ਨਜ਼ਰ ਨਹੀਂ ਆਵੇਗਾ। ਅਸੀਂ ਸਿੰਪਲ ਇਸ ਨੂੰ ਰੀਫਰੈਸ਼ ਕਰ ਲੈਂਦੇ ਹਾਂ। ਅਸੀਂ ਵੇਖਾਂਗੇ ਕਿ ਹੁਣ ਉਹਨਾਂ ਇੰਚਾਰਜ ਦਾ ਮੋਬਾਈਲ ਨੰਬਰ ਇਸ ਜਗ੍ਹਾ ਤੋਂ ਹਟ ਗਿਆ ਹੈ ਜਾਂ ਹਾਈਡ ਹੋ ਗਿਆ ਹੈ। ਤਾਂ ਟੀਚਰ ਸਾਹਿਬਾਨ, ਉਸ ਤੋਂ ਇਲਾਵਾ ਜੋ ਅਸੀਂ ਕਲਾਸ ਇੰਚਾਰਜ ਦੇ Signature ਅਪਲੋਡ ਕੀਤੇ ਸਨ, ਤਾਂ ਉਹਨਾਂ ਦੇ ਕਲਾਸ ਇੰਚਾਰਜ ਆਈਕਨ ਦੇ ਉੱਪਰ ਨਜ਼ਰ ਆ ਰਹੇ ਹਨ। ਮੈਂ ਥੋੜ੍ਹੀ ਜਿਹੀ ਜ਼ੂਮਿੰਗ ਕਰਕੇ ਤੁਹਾਨੂੰ ਦਿਖਾ ਦਿੰਦਾ ਹਾਂ। ਤੇ ਨਾਲ ਹੀ ਜਿੰਨਾ ਅਥਾਰਟੀ ਵੱਲੋਂ ਜਾਂ ਸਾਡੇ ਪ੍ਰਿੰਸੀਪਲ ਸਰ ਦੇ ਸਾਈਨ ਹੈ, ਉਹ ਇਸ ਜਗ੍ਹਾ ਤੇ ਨਜ਼ਰ ਆਉਣਗੇ।
ਇਹ ਸਾਡੇ ਕੋਲੇ ID card ਦਾ ਫਰੰਟ ਪੇਜ ਹੈ, ਇਹ ਸਾਡੇ ਕੋਲੇ ID card ਦਾ ਬੈਕ ਪੇਜ ਹੈ। ਤਾਂ ਉਸ ਦੇ ਵਿੱਚ ਸਾਡੇ ਕੋਲੇ ਸਟੂਡੈਂਟ ਦੀ ਇਨਫੋਰਮੇਸ਼ਨ ਹੈ, ਜਿਵੇਂ ID card ਦਾ ਨੰਬਰ ਅਤੇ ਸੈਸ਼ਨ ਹੈ, ਸਟੂਡੈਂਟ ਦੀ ਐਡਮਿਸ਼ਨ ਨੰਬਰ ਹੈ, ਡੇਟ ਆਫ ਸਾਡੇ ਕੋਲ ਬਰਥ ਹੈ। ਇਸ ਦੇ ਵਿੱਚ ਸਾਡੇ ਕੋਲ ਈਅਰ ਪਹਿਲਾਂ ਆਵੇਗਾ, ਮੰਥ ਆਵੇਗਾ, ਡੇ ਸਾਡੇ ਕੋਲੇ ਲਾਸਟ ਵਿੱਚ ਆਵੇਗੀ, ਸੋਰੀ, ਡੇਟ ਸਾਡੇ ਕੋਲੇ ਲਾਸਟ ਵਿੱਚ ਆਵੇਗੀ। ਉਸ ਤੋਂ ਇਲਾਵਾ ਸਾਡੇ ਕੋਲੇ ਸਟੂਡੈਂਟ ਦਾ ਬਲੱਡ ਗਰੁੱਪ ਹੈ, ਉਸ ਸਟੂਡੈਂਟ ਦਾ ਮੋਬਾਈਲ ਨੰਬਰ ਅਤੇ ਉਹ ਸਟੂਡੈਂਟ ਦੇ ਐਡਰੈਸ ਹੈ। ਉਸ ਤੋਂ ਇਲਾਵਾ ਤੁਹਾਡੇ ਸਕੂਲ ਦਾ ਲੋਗੋ, ਤੁਹਾਡੇ ਸਕੂਲ ਦਾ ਨੇਮ ਨਜ਼ਰ ਆਵੇਗਾ। ਤਾਂ ਇਸ ਤਰ੍ਹਾਂ ਇਹ ਸਾਡੇ ਕੋਲੇ ਇੱਕ ਸਟੂਡੈਂਟ ਦਾ ਪੋਰਟਰੇਟ ID card ਹੈ। ਇਸ ਤੋਂ ਇਲਾਵਾ ਜਿਵੇਂ ਜਿਵੇਂ ਤੁਸੀਂ ਡਾਟੇ ਨੂੰ ਅਪਡੇਟ ਕਰੋਗੇ, ਸਟੂਡੈਂਟਸ ਦੀਆਂ ਫੋਟੋ ਨੂੰ ਅਪਲੋਡ ਕਰੋਗੇ, ਤਾਂ ਉਹ ਇਸ ਤਰ੍ਹਾਂ ਤੁਹਾਡੇ ਕੋਲੇ ID card ਬਣ ਕੇ ਨਜ਼ਰ ਆਉਣਗੇ। ਤਾਂ ਲਾਸਟ ਵਿੱਚ ਜਾ ਕੇ ਅਸੀਂ ਵੇਖਾਂਗੇ, ਅਸੀਂ ਸਿੰਪਲ ਪ੍ਰਿੰਟ ਵਿਦ ਬਰਾਊਜ਼ਰ, ਅਸੀਂ ਸਿੰਪਲ ਇਸ ਬਟਨ ਉੱਪਰ ਕਲਿੱਕ ਕਰਾਂਗੇ ਤਾਂ ਇੱਕ ਪੇਜ ਦੇ ਉੱਪਰ ਤੁਹਾਡੇ ਕੋਲ ਤਿੰਨ ID card ਨਜ਼ਰ ਆਉਣਗੇ। ਤਾਂ ਸਿੰਪਲੀ ਤੁਸੀਂ ਇਸ ਨੂੰ ਡਾਇਰੈਕਟ ਤੁਸੀਂ ਪ੍ਰਿੰਟ ਵੀ ਕਰ ਸਕਦੇ ਹੋ ਜਾਂ ਤੁਸੀਂ ਸੇਵ ਐਜ਼ PDF ਦੇ ਤੌਰ ਤੇ ਇਸ ਨੂੰ ਤੁਸੀਂ ਸੇਵ ਕਰ ਸਕਦੇ ਹੋ। ਤਾਂ ਇਹ ਇਸ ਸਮੇਂ A4 page ਹੈ। ਜੋ ਤੁਸੀਂ ਇਸ ਦੀ ਸੈਟਿੰਗ ਕਰਨਾ ਚਾਹੁੰਦੇ ਹੋ, ਆਪਣੇ ਅਕੋਰਡਿੰਗ ਇਸ ਦੀ ਸੈਟਿੰਗ ਕਰਕੇ ਤੁਸੀਂ ਸਿੰਪਲ ਇਸ ਨੂੰ ਸੇਵ ਕਰ ਲਵੋਗੇ। ਇਸ ਨੂੰ ਅਸੀਂ ਸਿੰਪਲ ਡਾਊਨਲੋਡ ਦੇ ਵਿੱਚ ਹੀ ਸੇਵ ਕਰ ਲੈਂਦੇ ਹਾਂ। ਇਹ ਸਾਡੇ ਕੋਲੇ ਡਾਊਨਲੋਡ ਕੀਤੀ PDF file ਹੈ। ਤਾਂ ਸਿੰਪਲੀ ਤੁਸੀਂ ਇਸ ਨੂੰ ਕਿਸੇ ਵੀ ਸ਼ੋਪ ਤੇ ਜਾ ਕੇ ਇਸ ਦੇ ਕਲਰ ਪ੍ਰਿੰਟ ਕਰਵਾ ਸਕਦੇ ਹੋ। ਤਾਂ ਉਸ ਤੋਂ ਬਾਅਦ ਤੁਸੀਂ ਇਸ ਦੀ ਕਟਿੰਗ ਕਰਕੇ ਇੱਕ ID card holder ਲੈ ਕੇ ਉਸ ਵਿੱਚ ਸੈੱਟ ਕਰਕੇ ਆਪਣੇ ਸਟੂਡੈਂਟਸ ਨੂੰ ਇਹ ID card provide ਕਰਵਾ ਸਕਦੇ ਹੋ। ਤਾਂ ਇਸ ਤੋਂ ਇਲਾਵਾ ਟੀਚਰ ਸਾਹਿਬਾਨ, ਸਾਡੇ ਕੋਲੇ ਦੂਸਰੀ ਜੋ ਆਪਸ਼ਨ ਹੈ, ਉਹ ਸਾਡੇ ਕੋਲੇ ਲੈਂਡਸਕੇਪ ਦੀ ਆਪਸ਼ਨ। ਅਸੀਂ ਸਿੰਪਲ ਲੈਂਡਸਕੇਪ ਲਿੰਕ ਉੱਪਰ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਸਾਡੇ ਕੋਲੇ ਲੈਂਡਸਕੇਪ ਦੇ ਲੇਆਊਟ ਦੇ ਵਿੱਚ ਸਾਡੇ ਕੋਲੇ ID card ਆ। ਟੀਚਰ ਸਾਹਿਬਾਨ, ਇਹ ਜ਼ਰੂਰੀ ਨਹੀਂ ਕਿ ਤੁਸੀਂ ਆਪਣੀ ਪੂਰੀ ਕਲਾਸ ਦੇ ID card ਨੂੰ ਹੀ ਜਨਰੇਟ ਕਰੋਗੇ। ਤੁਸੀਂ ਆਪਣੇ ਅਕੋਰਡਿੰਗ ਆਪਣੀ ਕਲਾਸ ਦੇ ID card ਨੂੰ ਜਨਰੇਟ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਜਦੋਂ ਅਸੀਂ ਆਪਣੇ ਸਟੂਡੈਂਟਸ ਨੂੰ ਅਪਡੇਟ ਕਰ ਰਹੇ ਹੋਵਾਂਗੇ ਤਾਂ ਤੁਸੀਂ ਵੇਖੋਗੇ ਕਿ ਸਾਡੇ ਕੋਲ ਇੱਕ ਕੋਲਮ ਹੈ ID card print, ਇਹਨਾਂ ਦੇ ਨੀਚੇ ਯੈਸ ਯੈਸ ਆ ਰਿਹਾ ਹੈ। ਤੁਸੀਂ ਆਪਣੇ ਅਕੋਰਡਿੰਗ ਇਸ ਨੂੰ ਨੋ ਵੀ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਜਦੋਂ ਅਸੀਂ ਸਾਡੇ ਸਟੂਡੈਂਟ ਨੂੰ ਐਡਿਟ ਜਾਂ ਅਪਡੇਟ ਕਰ ਰਹੇ ਹੋਵਾਂਗੇ ਤਾਂ ਇਸ ਦੇ ਲਾਸਟ ਦੇ ਵਿੱਚ ਆ ਕੇ ਸਾਡੇ ਕੋਲ ਇੱਕ ਆਪਸ਼ਨ ਹੈ ID card yes ਔਰ ਨੋ। ਜਦੋਂ ਤੁਸੀਂ ਇਸ ਨੂੰ ਨੋ ਸਿਲੈਕਟ ਕਰ ਲਓਗੇ ਅਤੇ ਸੇਵ ਚੇਂਜਸ ਬਟਨ ਤੇ ਕਲਿੱਕ ਕਰ ਦੋਗੇ ਤਾਂ ਇਸ ਕੋਲਮ ਦੇ ਵਿੱਚ ਸਾਨੂੰ ਨੋ ਨਜ਼ਰ ਆਵੇਗਾ।
ਤਾਂ ਇਸ ਦਾ ਮੀਨਸ ਇਹ ਹੋਵੇਗਾ, ਬਾਕੀ ਦੇ ਸਟੂਡੈਂਟਸ ਦਾ ID card ਸਾਡੇ ਕੋਲੇ ਜਨਰੇਟ ਹੋਵੇਗਾ, ਬਟ ਜਿਹੜੇ ਸਟੂਡੈਂਟਸ ਦੀ ਅਸੀਂ ਵੈਲਿਊ ID card print ਵਾਲੀ ਆਪਸ਼ਨ ਨੂੰ ਨੋ ਕੀਤਾ ਹੈ, ਤਾਂ ਉਸ ਸਟੂਡੈਂਟਸ ਦਾ ID card generate ਨਹੀਂ ਹੋਵੇਗਾ। ਫੋਰ ਐਗਜ਼ਾਮਪਲ, ਅਸੀਂ ਚੈੱਕ ਕਰ ਲੈਂਦੇ ਹਾਂ, ਟੋਟਲ ਸਟੂਡੈਂਟ ਸਾਡੇ ਕੋਲੇ 14 ਹਨ। ਬੈਕ ਬਟਨ ਤੇ ਕਲਿੱਕ ਕਰਾਂਗੇ। ਜਦੋਂ ਅਸੀਂ ਪੋਰਟਰੇਟ ਜਾਂ ਲੈਂਡਸਕੇਪ ਲਿੰਕ ਉੱਪਰ ਕਲਿੱਕ ਕਰਾਂਗੇ, ਤਾਂ ਅਸੀਂ ਵੇਖਾਂਗੇ ਕਿ ਹੁਣ ਸਾਡੇ ਕੋਲੇ ਜੋ ID card generate ਹੋਏ ਹਨ, ਉਹ ਹੁਣ 13 ਹੋਏ ਹਨ। ਇਹਨਾਂ ਵਿੱਚੋਂ ਇੱਕ ID card ਸਾਡੇ ਕੋਲੇ ਮਾਈਨਸ ਹੋ ਗਿਆ ਹੈ। ਤਾਂ ਤੁਸੀਂ ਆਪਣੇ ਅਕੋਰਡਿੰਗ ਇਹਨਾਂ ID cards ਨੂੰ ਜਨਰੇਟ ਕਰ ਸਕਦੇ ਹੋ। ਤੁਸੀਂ ਆਪਣੇ ਅਕੋਰਡਿੰਗ, ਆਪਣੀ ਚੁਆਇਸ ਦੇ ਅਨੁਸਾਰ ਪੋਰਟਰੇਟ ਜਾਂ ਲੈਂਡਸਕੇਪ ID card ਨੂੰ ਪ੍ਰਿੰਟ ਕਰਵਾ ਸਕਦੇ ਹੋ। ਤਾਂ ਟੀਚਰਸ ਐਂਡ ਪ੍ਰਿੰਸੀਪਲ ਸਾਹਿਬਾਨ, ਇਹ ਸੀ how to generate student ID cards on CSPunjab.com, ਜਿਸ ਵਿੱਚ ਅਸੀਂ ਸਟੂਡੈਂਟਸ ਨੂੰ ਸਭ ਤੋਂ ਪਹਿਲਾਂ ਪ੍ਰਮੋਟ ਕਰਨਾ ਸਿੱਖਿਆ। ਉਸ ਤੋਂ ਬਾਅਦ ਅਸੀਂ ਉਹਨਾਂ ਸਟੂਡੈਂਟਸ ਦੇ ਲਈ ਜੇਕਰ ਕੋਈ ਅਪਡੇਸ਼ਨ ਦੀ ਜ਼ਰੂਰਤ ਹੈ, ਤਾਂ ਅਸੀਂ ਉਹਨਾਂ ਨੂੰ ਅਪਡੇਟ ਕਰਨਾ ਸਿੱਖਿਆ। ਸਟੂਡੈਂਟ ਨੂੰ ਅਪਡੇਟ ਤੋਂ ਬਾਅਦ ਅਸੀਂ ਉਸ ਸਟੂਡੈਂਟ ਦੀ ਫੋਟੋ ਨੂੰ ਕ੍ਰੋਪ ਅਤੇ ਰੀਸਾਈਜ਼ ਕਰਕੇ ਅਪਲੋਡ ਕੀਤਾ ਅਤੇ ਲਾਸਟ ਵਿੱਚ ਅਪਲੋਡ ਕਰਨ ਤੋਂ ਬਾਅਦ ਸਾਡੇ ਕੋਲੇ ਨੈਕਸਟ ਜੋ ਸਟੈਪ ਹੈ, ਅਸੀਂ ਪੋਰਟਰੇਟ ਜਾਂ ਲੈਂਡਸਕੇਪ ਦੋਨਾਂ ਤਰੀਕਿਆਂ ਦੇ ਨਾਲ ਅਸੀਂ ਆਪਣੇ ਸਟੂਡੈਂਟਸ ਦੇ ID card ਨੂੰ ਸੇਵ ਜਾਂ ਪ੍ਰਿੰਟ ਕਰ ਸਕਦੇ ਹਾਂ। Student ID card ਤੋਂ ਇਲਾਵਾ ਮੈਂ ਇਸ ਪੋਰਟਲ ਤੇ ਕਾਫੀ ਚੇਂਜਸ ਕਰ ਦਿੱਤੀਆਂ ਹਨ ਅਤੇ ਹੋਰ ਵੀ ਕਰ ਰਿਹਾ ਹਾਂ, ਤਾਂ ਜੋ ਫਾਈਨਲ ਐਗਜ਼ਾਮ ਟਾਈਮ ਟੀਚਰਸ ਬਹੁਤ ਹੀ ਈਜ਼ੀ ਵੇ ਨਾਲ ਆਪਣੀਆਂ ਕਲਾਸਿਸ ਦੇ ਰਿਜ਼ਲਟ ਅਤੇ DMC ਨੂੰ ਜਨਰੇਟ ਕਰ ਸਕਣ। ਮੈਨੂੰ ਉਮੀਦ ਹੈ ਤੁਸੀਂ ਅੱਜ ਦੀ ਇਸ ਵੀਡੀਓ ਦੀ ਹੈਲਪ ਦੇ ਨਾਲ ਆਪਣੇ ਸਕੂਲ ਕਲਾਸਿਸ ਦੇ ID cards ਨੂੰ ਜਨਰੇਟ ਕਰੋਗੇ। ਅਤੇ ਲਾਸਟ ਦੇ ਵਿੱਚ ਨਿਊ ਸਕੂਲ ਰਜਿਸਟ੍ਰੇਸ਼ਨ ਅਤੇ ਕਿਸੇ ਤਰ੍ਹਾਂ ਦੀ ਵੀ ਹੈਲਪ ਦੇ ਲਈ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। Thank you.